ਕਪਲ ਵਲੌਗਿੰਗ ਵੀ ਨਹੀਂ ਕਰ ਸਕਦੇ, ਵਿਆਹ ਵੀ ਨਹੀਂ ਕਰਵਾ ਸਕਦੇ ਤੁਹਾਡੇ ਕਹਿਣ ਤੇ। ਬਟ ਹੁਣ ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਚਟਨੀ ਜ਼ਿਆਦਾ ਟੇਸਟੀ ਹੈ ਜਾਂ ਚੋਖਾ ਜ਼ਿਆਦਾ ਟੇਸਟੀ ਹੈ ਜਾਂ ਫਿਰ ਸਬਜ਼ੀ ਜ਼ਿਆਦਾ ਟੇਸਟੀ ਹੈ। ਹਲਕੀ ਜਿਹੀ ਹਲਦੀ, ਕਿਉਂਕਿ ਸਾਨੂੰ ਕਲਰ ਚ
ਉੜ ਗਿਆ ਕਲਰ, ਆਲੇ ਦੁਆਲੇ ਆ ਗਿਆ।
ਆਪਣਾ ਬਿਹਾਰੀ alu chokha, ਬੰਗਾਲੀ ਦੇ ਵਿੱਚ ਇਹ ਬਣਿਆ ਆਲੂ ਭਰਥਾ। ਨਾ ਵੀ ਕੈਮਰਾ ਬਹੁਤ ਔਖਾ ਹਲਾਉ ਹੁੰਦਾ ਸਾਨੂੰ, ਸੋ ਆਹੀ ਕਰ ਸਕਦੇ ਆ ਜੇ।
ਕੁੰਡੀ ਸੋਟਾ ਠਾ ਲੈ, ਮੇਰੀ ਭਾਂਗ ਕੇ ਘੋਟਾ ਲਾ ਲੈ।
ਹੋ ਗਏ ਨਾ ਬੋਇਲ ਦੋਨੋਂ ਚ ਜਾਨੂ ਪਰਫੈਕਟ ਆ, ਜਲਾਤੀ ਫਟਾਫਟ।
ਹੁਣ ਅਸੀਂ ਅੱਜ ਬਣਾ ਰਹੇ ਹਾਂ ਉਹ ਵਾਲੀ ਡਿਸ਼ ਜਿਹਦਾ ਹਜੇ ਸਾਨੂੰ ਨੇਮ ਨਹੀਂ ਪਤਾ। ਵੀਰੇ, ਇੱਕ ਗੋਭੀ ਲਾ ਦਈਏ, ਇੱਕ ਗੋਭੀ ਲਾ ਦਈਏ।
ਪਤੀਲਾ ਰੱਖ ਲਿਆ, ਹੁਣ ਇਹਦੇ ਵਿੱਚ ਪਾਉਣਾ ਆਇਲ, ਜਿਹੜਾ ਕਿ ਅਸੀਂ ਘਰੋਂ ਹੀ ਲੈ ਕੇ ਆਏ ਸੀ। ਮੰਮਾ ਵੈਸੇ ਗਿੱਲੇ ਪਤੀਲੇ 'ਚ ਪਾਉਣ ਨਹੀਂ ਦਿੰਦੇ ਹੁੰਦੇ ਮੈਨੂੰ ਆਇਲ, ਕਹਿ ਦਿੰਦੇ ਆ ਉਹ ਸ਼ਰ ਹੁੰਦਾ ਹੁੰਦਾ।
ਇਹ
ਹੁਣ ਜਾਨੂ ਨੇ ਇਹਦੇ 'ਚ ਪਾਇਆ ਜੀਰਾ, ਹੁਣ ਇਹਦੇ ਵਿੱਚ ਅਨੀਅਨਸ ਐਡ ਕਰਤੇ ਤੇ ਬਸ ਦੋ ਗ੍ਰੀਨ ਚਿੱਲੀਜ਼ ਐਦਾਂ ਹੀ ਤੋੜ ਕੇ ਉਹਦੇ ਵਿੱਚ ਐਡ ਕਰ ਦੇਣੀਆਂ ਨੇ, ਕਿਉਂਕਿ ਇਹਦਾ ਅਲੱਗ ਹੀ ਟੇਸਟ ਆਉਂਦਾ। ਅਗਰ ਤੁਸੀਂ ਕੁੱਟ ਕੇ ਪਾਓਗੇ ਤਾਂ ਅਲੱਗ ਆਊਗਾ ਥੋੜ੍ਹਾ, ਮੈਨੂੰ ਲੱਗਦਾ, ਪਤਾ ਨਹੀਂ ਕਿਉਂ ਵੀ ਫਰਾਈਡ ਦਾ ਅਲੱਗ ਆਉਂਦਾ ਆ। ਹੁਣ ਇਹਦੇ ਵਿੱਚ ਇਹ ਵੀ ਐਡ ਕਰਤੀ। ਜੁਗਾੜ ਹੈ ਕਿਉਂਕਿ ਚਮਚ ਨਹੀਂ ਹੈਗੇ ਤੇ ਚੱਕੂ ਨਾਲ ਹੀ ਘੁਮਾਤਾ, ਪਰ ਖੇਤ 'ਚ ਤਾਂ ਅੱਧੀਆਂ ਹੀ ਚੀਜ਼ਾਂ ਅਵੇਲੇਬਲ ਹੁੰਦੀਆਂ ਨੇ ਨਾ। ਹੁਣ ਇਹਦੇ ਵਿੱਚ ਐਡ ਕਰਤੀ ਹਲਦੀ, ਟਰਮਰਿਕ, ਫਿਰ ਐਡ ਇੰਨੀ ਕੀ ਘੱਟ ਹੋਏ, ਹਾਂ ਬਸ ਇੰਨੀ ਕੁ, ਕਿਉਂਕਿ ਪਹਿਲਾਂ ਗ੍ਰੀਨ ਚਿੱਲੀ ਵੀ ਪਾਤੀ, that's why.
ਦੇਖੀ ਕਿੰਨੀ ਕੁ ਪਾਵਾਂਗੇ। ਘੱਟ ਹੀ ਹੈ।
ਹੋ ਜਾਨੂ ਨੇ ਹੋਰ ਵੀ ਪਾਤੀ, ਹੁਣ ਮੈਨੂੰ ਪਤਾ ਨਹੀਂ ਵਿੱਚ ਕਿੰਨਾ ਕੁ ਤਿੱਖਾ ਹੋਊ, ਮੇਬੀ ਜਾਨੂ ਨੂੰ ਪਤਾ ਹੋਊਗਾ, ਜ਼ਿਆਦਾ ਨਹੀਂ ਤਿੱਖੀ ਹੋਊਗੀ।
ਠੀਕ ਆ, ਨਾਰਮਲ ਹੈ ਚਲੋ।
ਤੇ ਗੋਲਡਨ ਬਰਾਊਨ ਹੋ ਗਏ, ਨਮਕ ਐਡ ਕਰਤਾ।
ਕਿੰਨਾ ਕੁ ਪਾ
ਹੁਣ ਹੁਣ ਜੋ ਵੀ ਆਪਾਂ ਮਿਕਸਚਰ ਬਣਾਇਆ ਸੀ ਸਾਰਾ ਉਹਦੇ ਵਿੱਚ ਐਡ ਕਰ ਦਾਂਗੇ।
ਆ ਤੇਰਾ ਖਟ
ਹੋ ਇੱਕ ਤਾਂ ਇਹ ਨਹੀਂ ਟਿਕਦੇ ਹੈਗੇ,
ਪਰ
ਜੁਗਾੜ ਨੇ ਇਹਦੇ। ਓਏ ਫਿਰ ਆਪਾਂ ਜੁਗਾੜੀ ਵੀ ਹੁੰਨੇ ਆ ਨਾ, ਇਹਨੂੰ ਯੂਜ਼ ਕਰ ਲਾਂਗੇ ਬੈਠਣ ਨੂੰ।
ਮੂੜਾ ਜਾਨੂ ਇਹ
ਮੂੜਾ ਉਹੀ ਹੈ ਜਿਹਦੇ ਤੇ ਟੋਕਰਾ ਚੱਕਦੇ ਆ।
ਬੈਠਣ ਨੂੰ ਬਣਾਇਆ ਜਾਂਦਾ ਮੂੜਾ। ਇਹ ਉਹਦਾ ਬਣਾਇਆ,
ਅੱਛਾ, ਇਹ ਸਪੈਸ਼ਲੀ ਸਿਟਿੰਗ ਲਈ ਆ, ਮੈਨੂੰ ਲੱਗਿਆ ਇਨੂ ਹੈ,
ਇਹ ਉਹ ਰੈਪਰ ਦਾ ਬਣਾਇਆ ਜਾਂਦਾ ਜਿਹੜਾ ਉਹ ਪਤਾ ਨਹੀਂ ਕਾਹਦੇ ਲਈ ਯੂਜ਼ ਹੁੰਦਾ, ਉਹ ਰੈਪਰ ਦਾ ਸੀ, ਟੌਫੀਆਂ ਵਾਲੇ ਰੈਪਰ ਦਾ।
ਮਤਲਬ ਕੈਂਡੀ ਰੈਪਰ ਦਾ ਬਣਾਇਆ ਹੋਇਆ। ਅੱਛੀ ਚੀਜ਼ ਹੈ, ਫਿਰ ਇਹ ਵੀ ਬਣਾ ਲਾ ਸਿੱਖ ਲੈਂਦੇ ਆਪਾਂ ਹੁਣ। ਹੋਰ ਤਾਂ ਬਾਕੀ ਸਾਰਾ ਕੁਝ ਹੋ ਗਿਆ।
ਇਹ ਨਾਨਾ ਬਣਾਉਂਦਾ ਹੁੰਦਾ ਸੀ, ਵਿਚਾਰੇ ਦੀ ਡੈਥ ਹੋ ਗਈ।
ਹੁਣ ਅਸੀਂ ਧਨੀਆ ਸਮਾਰਨਾ, ਬਾਕੀ ਬਸ ਉਹ ਸਬਜ਼ੀ ਰੱਖਤੀ, ਉਹ ਤੋਂ ਬਾਅਦ ਰਾਈਸ ਵਗੈਰਾ ਦਾ ਬਾਅਦ 'ਚ ਕਰਦੇ ਹਾਂ। ਉਦੋਂ ਤੱਕ ਹੁਣ ਖਾਣ ਪੀਣ ਕਰ ਲਾਂਗੇ ਅਸੀਂ ਬਹਿ ਕੇ
ਬਸ ਦਾਲ ਵਧੀਆ ਬਣ ਜਾਵੇ ਟੇਸਟੀ ਜੀ, ਮੈਂ ਇਸ ਐਂ ਲਵੇ ਰੱਖ ਕੇ ਵਧੀਆ ਬਣਾਵਾਂਗੇ।
ਕਰਨੇ ਆ।
ਮੰਮੀ ਉਹਨਾਂ ਨੂੰ ਆ ਜਾਂਦੇ ਹੈ, ਫਿਰ ਨਾ ਆਪਾਂ ਇੱਕ ਪਿਆਜ਼ ਵਿੱਚ ਪਾ ਕੇ ਧਨੀਏ ਚਟਨੀ ਬਣਾਵਾਂਗੇ, ਉੱਥੋਂ ਤਾਜ਼ਾ ਤੋੜ ਲਿਆਵਾਂਗੇ ਧਨੀਆ।
ਹੂੰ ਫਿਰ ਅਸੀਂ ਟਿਊਸ਼ਨ ਵੀ ਜਾਣਾ ਨਾ, ਇੱਥੋਂ ਹੀ ਫਿਰ ਟਿਊਸ਼ਨ ਚੱਲ ਜਾਂਗੇ, ਇੱਥੋਂ ਡਿਸਟੈਂਸ ਬੜਾ ਘੱਟ ਆ ਸਾਡੀ ਟਿਊਸ਼ਨ ਦਾ।
ਨੇੜੇ ਹੀ ਆ ਬਸ, ਪੰਜ ਕੁ ਮਿੰਟ ਦਾ ਰਸਤਾ ਹੈ ਪੈਦਲ।
ਹੂੰ ਹੁਣ ਇਹਦੇ ਵਿੱਚ ਕੋਰੀਐਂਡਰ ਐਡ ਕਰਤਾ, ਧਨੀਆ। ਜਿਹੜੀ ਨਾ ਚਟਪਟ ਬਣੀ ਹੋਈ ਸਬਜ਼ੀ ਹੁੰਦੀ ਆ, ਉਹ ਟੇਸਟੀ ਜ਼ਿਆਦਾ ਬਣਦੀ ਹੁੰਦੀ ਆ। ਹੁਣ ਦੇਖੋ ਇਹ ਕਿੱਦਾਂ ਬਣਦੀ ਆ।
ਬਾਕੀ ਇਹ ਤੜਕਾ ਜਾਨੂ ਨੇ ਲਾਇਆ, ਹੁਣ alu chokha ਮੈਂ ਖੁਦ ਬਣਾਉਂਗੀ।
ਅੱਧਾ ਬੁਈਆ ਪਿਆ। ਇਹ ਜਦ ਹੁਣ ਮਿਰਚ ਰਗੜਨੀ ਆ, ਧਿਆਨ ਨਾਲ ਰਗੜਨੀ ਆ, ਆਪਦਾ ਮੂੰਹ ਮੱਥੇ ਦਾ ਧਿਆਨ ਗੌਰ ਕਰਨੀ ਆ।
ਹਾਂ, ਮੈਨੂੰ ਆਉਂਦੀ ਹੈ।
ਖੜ ਜਾ ਖੜ ਜਾ, ਜਾਨੂੰ ਤਾਂ ਧੋ ਲਈਏ ਥੋੜਾ ਜਿਹਾ ਮੂੰਹ ਲਾਇਆ ਹੋਊਗਾ।
ਹਾਂ, ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਇਹ ਫਿਰ ਜਦ ਮੈਨੂੰ ਇਹ ਫਿਰ ਮੈਨੂੰ ਪੁੱਛ ਕੇ ਦੇਖੋ ਫਿਰ।
ਜਾਨੂ, ਇਹ ਚਟਨੀ ਕੁੱਟਣੀ ਆਪਾਂ ਹੁਣ। ਦੋ ਮਿਰਚਾਂ ਆਪਾਂ ਉਹਨੂੰ ਰੱਖ ਲੈਨੇ ਆ ਨਾ ਚਲੋ।
ਮੈਨੂੰ ਪਹਿਲਾਂ ਕ- ਮਿਰਚਾਂ ਕੱਟ ਲੋ, ਕੱਟ ਲੋ, ਨਿੱਕੇ ਨਿੱਕੇ ਕਰ ਲੋ।
ਹੂੰ
ਨਹੀਂ ਨਹੀਂ, ਆਈ ਕੁੱਟੇ ਜਾਣਗੀਆਂ।
ਉਹ ਅੱਖਾਂ ਚ ਪਵਾ ਲੈਣਗੀਆਂ।
ਨਹੀਂ ਨਹੀਂ, ਆਉਂਦੀ ਆ।
ਆਪਾਂ ਨੇ ਗ੍ਰੀਨ ਮਿਰਚ ਕੁੱਟੀ, ਠੀਕ ਆ,
ਆਹ ਵਾਲੀ ਹੁਣ ਆਪਾਂ ਪਾਵਾਂਗੇ ਪਿਆਜ਼। ਅਨੀਅਨ ਨੂੰ ਵੀ ਆਈਂ ਕੁੱਟ ਦੂੰਗੀ ਬਸ ਕਿ ਕੱਟ ਕੇ ਪਾਵਾਂ?
ਕੱਟ ਕੇ ਪਾ ਲਾ।
ਖਾਮਾ ਖਾ ਜਿੱਦ ਪੈ ਅੜਗੀ। ਰਹਿ ਭੰਗ ਬਿਨਾ ਮੇਰਾ ਰੰਗ ਜਮੇ ਨਾ, ਅੰਗ ਅੰਗ ਮੈਂ ਭੰਗ ਚੜ ਗਈ। ਹੋ ਭੰਗ ਬਿਨਾ ਮੇਰਾ ਰੰਗ ਜਮੇ ਨਾ, ਅੰਗ ਅੰਗ ਮੈਂ ਭੰਗ ਚੜ ਗਈ। ਰਹਿ ਭੰਗ ਬਿਨਾ ਮੇਰਾ ਰੰਗ ਜਮੇ ਨਾ, ਅੰਗ ਅੰਗ ਮੈਂ ਭੰਗ ਚੜ ਗਈ ਓਏ।
ਇੰਨਾ ਕੁ ਉਹ ਕਰ ਦਿਆ। ਮੈਨੂੰ ਲੱਗਦਾ ਚਾਵਲ ਹੋ ਗਏ। ਬਾਕੀ ਆਲੂ ਦੇਖੀ, ਹੋ ਗਏ ਆਲੂ ਵੀ ਹੋ ਗਏ, ਕੱਢ ਲੈ ਬਸ ਆਲੂ ਵੀ। ਅਸੀਂ ਬਸ ਅਸੀਂ ਦੇਸੀ ਜੁਗਾੜ ਲਾ ਦਿੰਦੇ ਹੁੰਦੇ ਆ। ਇਹਦੇ ਵਿੱਚ ਹੀ ਪੋਟੈਟੋ ਬੋਇਲ ਕਰਤੇ, ਹੁਣ ਉਹ ਨਾਲ ਹੀ ਉਬਲ ਗਏ ਆਲੂਆਂ ਦੇ ਆਲੂਆਂ ਦੇ ਚੌਲਾਂ ਦੇ ਨਾਲ ਹੀ ਉਬਲ ਗਏ। ਹੁਣ ਬਸ ਆਲੂ ਅਲੱਗ ਕੱਢ ਲਾਂਗੇ, ਉਹਦਾ ਜੋ ਵੀ ਕਰਨਾ ਹੋਊਗਾ। ਰਾਈਸ ਤਾਂ ਅਲੱਗ ਹੈਗੀ ਆ, ਉਦੋਂ ਨੂੰ ਚਟਨੀ ਬਣ ਜਾਣੀ ਆ।
ਹਲਦੀ
ਹੋ ਗਏ ਨਾ ਬੋਇਲ ਦੋਨੋਂ? ਬਸ ਹੁਣ ਆਹ ਅਲੱਗ ਕੱਢ ਲਾ ਆਲੂ, ਇਹਦੇ ਚ ਕੱਢ ਲਾ।
ਹੋਏ ਨਹੀਂ,
ਹੂੰ ਦੇਖੋ, ਹੂੰ ਥੋੜਾ ਜਿਹਾ ਸੇਕ ਹੋਰ ਲੱਗਦਾ ਚਾਵਲਾਂ ਨੂੰ।
ਸੀਰੀਅਸਲੀ ਹੋਏ ਨਹੀਂ।
ਆਲੂ ਹੋ ਗਏ,
ਮਾੜੀ ਤਾਂ ਚੱਕਣ ਦੇ, ਭਾਫ ਹੋਣ ਦੇ, ਭਾਫ ਨਾਲ ਹੁੰਦੇ
ਦਰਿਆ ਸਿਆਮ ਪਾ ਦੀ।
ਹੋਣਾ।
ਪਾ ਦੇ ਥੋੜਾ ਜਿਹਾ, ਅੱਧਾ ਕੁ ਪਾ ਦੇ, ਅੱਧਾ ਉਹਦੇ ਚ ਪਾ ਦਾਂਗੇ। ਹੁਣ ਆਪਾਂ ਨੇ ਬਣਾਉਣਾ ਜਿਹੜਾ alu chokha ਬਣਾਉਣਾ ਸੀਗਾ, ਉਹ ਬਣਾਵਾਂਗੇ।
ਚਿਮਟਾ ਨਹੀਂ।
ਵੈਸੇ ਤਾਂ ਉਹ 'ਚ ਕੱਚਾ ਤੇਲ ਪੈਂਦਾ ਆ, ਸਰਸੋਂ ਦਾ ਕੱਚਾ ਤੇਲ, ਬਟ ਜਾਨੂ ਨੂੰ ਕੱਚੇ ਤੇਲ ਤੋਂ ਪ੍ਰੋਬਲਮ ਹੈ ਕਿਉਂਕਿ ਉਹਨੂੰ ਖੰਘ ਹੋ ਜਾਣੀ ਹੈ, ਮੈਨੂੰ ਪੱਕਾ ਪਤਾ। ਤਾਂ ਕਰਕੇ ਆਪਾਂ ਥੋੜਾ ਜਿਹਾ ਉਹਨੂੰ ਪਕਾ ਲਾਂਗੇ। ਹੁਣ ਇਹਨੂੰ ਥੋੜਾ ਫਰਾਈ ਪੈਨ ਨੂੰ ਸੁੱਕਣ ਦਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਮਸਟਰਡ ਆਇਲ। ਸੁੱਕ ਜੇ, ਸਟੀਮਿੰਗ ਹੋ ਰਹੀ ਹੈ। ਇਹਦੇ ਵਾਸਤੇ ਆਪਾਂ ਨੇ ਪੋਟੈਟੋਜ਼ ਨੂੰ ਬੋਇਲ ਕਰ ਲਿਆ, ਜੁਗਾੜ ਲਾਇਆ ਸੀ। ਪੋਟੈਟੋ ਐਂਡ ਕਰੀਐਂਡਰ ਤਾਂ ਹੈਗਾ ਹੀ ਆ, ਮਿਰਚੀ ਨਮਕ ਤਾਂ ਤੁਹਾਨੂੰ ਪਤਾ ਹੀ ਆ ਉਹਦਾ ਪੈਂਦਾ। ਥੋੜਾ ਜਿਹਾ ਇਹਦੇ ਵਿੱਚ ਆਪਾਂ ਨੇ ਆਇਲ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ ਥੋੜਾ ਜਿਹਾ, ਮਤਲਬ ਸਾਰੇ ਆਇਲ ਨੂੰ ਸਪਰੈਡ ਕਰ ਲਾਂਗੇ ਇਹਦੇ ਵਿੱਚ। ਆਹ ਦੇਖੋ, ਹੁਣ ਹੁਣ ਪਤਾ ਲੱਗਣ ਲੱਗ ਗਿਆ ਵੀ ਆਇਲ ਗਰਮ ਹੈ। ਇਹਦੇ ਵਿੱਚ ਹੁਣ ਆਪਾਂ ਪਿਆਜ਼, ਮਤਲਬ ਪਿਆਜ਼ ਨੂੰ ਜ਼ਿਆਦਾ ਰੋਸਟ ਨਹੀਂ ਪਾਵਾਂਗੇ, ਪਿਆਜ਼ ਨੂੰ ਜ਼ਿਆਦਾ ਰੋਸਟ ਨਹੀਂ ਕਰਨਾ ਹੈਗਾ, ਕੱਚਾ ਪੱਕਾ ਜਿਹਾ ਹੀ ਰਹੇ, ਇਹੋ ਜਿਹਾ ਰੋਸਟ ਕਰਨਾ, ਗੋਲਡਨ ਨਹੀਂ ਕਰਨਾ। ਮਤਲਬ ਫਿਰ ਉਹ ਕੱਚੇ ਵਾਲਾ ਜਿਹੜਾ ਟੇਸਟ ਆਉਂਦਾ ਨਾ, ਜਿਹਦੇ ਨਾਲ ਟੇਸਟ ਆਉਂਦਾ ਐਗਜ਼ੈਕਟ। ਜ਼ੀਰਾ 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 ਅਸੀਂ ਸ਼ਾਪ ਤੋਂ ਲੈ ਕੇ ਆਏ ਸੀ, that's why ਇਹ ਹਾਲਤ ਚ ਆਇਆ। ਇਹ
ਜਨੂੰ ਸੋਚ ਦਾਲ ਚ ਵੀ ਸਿੱਟਦੀ ਥੋੜਾ ਜਿਹਾ।
ਆਇਆ ਨਹੀਂ ਸੀ।
ਪਹਿਲਾਂ ਪਾਇਆ ਸੀ, ਤੜਕਾ ਲਾਇਆ ਸੀ, ਹੁਣ ਉੱਪਰ ਦੀ ਤਾਂ ਪਾਉਣਾ ਹੀ ਆ।
ਹੁਣ ਇਹਦੇ ਨਵੇਂ ਟੇਸਟ ਨੇ ਨਾ, ਹੁਣ ਇਹ ਕਹਿੰਦੀ ਵੀ ਉਹਦੇ 'ਚ ਮੈਨੂੰ ਕੱਚਾ ਵੀ ਚਾਹੀਦਾ ਸਬਜ਼ੀ 'ਚ। ਇੰਨਾ ਕੁ ਜ਼ੀਰਾ ਪਾਵਾਂਗੇ ਬਸ, ਪਾ ਲਿਆ। ਇਹ ਉਦੋਂ ਤੱਕ ਰੋਸਟ ਹੁੰਦਾ ਰਹੂ। ਆਪਾਂ ਜਿਹੜੀ ਇੱਧਰ ਸਬਜ਼ੀ ਬਣਾਈ ਉਹਦੇ ਵਿੱਚ ਵੀ, ਕਿਉਂਕਿ ਜਾਨੂ ਨੂੰ ਕੱਚੀ ਸਬਜ਼ੀ ਦੇ ਵਿੱਚ ਚਾਹੀਦਾ, ਪੱਕੀ ਹੋਈ ਸਬਜ਼ੀ ਦੇ ਵਿੱਚ। ਸੋ ਇਹ ਕਾਂਡੇ ਹੁੰਦੇ ਆ ਨਾ। ਫਿਰ ਹੁਣ ਆਪਾਂ ਨੇ ਕੀ ਕਰਨਾ, ਥੋੜਾ ਥੋੜਾ ਰੋਸਟ ਹੋਣਾ ਸ਼ੁਰੂ ਹੋ ਗਿਆ, ਫਿਰ ਆਪਾਂ ਟੋਮੈਟੋ ਲੈ ਲਾਂਗੇ। ਅੱਛਾ, ਟੋਮੈਟੋ ਦਾ ਵੀ ਕਰੰਚੀ ਜਿਹਾ ਪਾਣਾ ਜਿਹੜਾ ਆਪਾਂ ਵਿੱਚ ਹੀ ਰੱਖਣਾ, ਕਰੰਚੀ ਜਿਹਾ ਸਿਸਟਮ ਹੋਣਾ ਚਾਹੀਦਾ ਇਹਦਾ। ਬਸ ਇਹਨੂੰ ਕੱਟ ਕਰਕੇ ਵਿੱਚ ਪਾ ਲਿਆ ਹੌਲੀ ਹੌਲੀ।
ਉਂਗਲੀ ਜਾਂਦਾ ਕੈਮਰਾ।
ਸਾਡੇ ਵਾਲੇ ਚੋਖੇ 'ਚ ਥੋੜੀ ਜਿਹੀ ਇੰਪਰੋਵਾਈਜ਼ੇਸ਼ਨ ਹੋਊਗੀ ਆਪਦੇ ਵੱਲੋਂ, ਮਤਲਬ ਕਿਉਂਕਿ ਫਿਰ ਵੀ ਉਹ ਹੁੰਦਾ ਨਾ, ਬਿਹਾਰੀਆਂ ਨੂੰ ਹੁਣ ਕੱਚਾ ਕੱਚਾ ਵਾਲਾ ਆਇਲ ਅੱਛਾ ਲੱਗਦਾ, ਬਟ ਹੁਣ ਜਾਨੂ ਨੂੰ ਖੰਘ ਹੁੰਦੀ ਆ ਕੱਚੇ ਸਰਸੋਂ ਦੇ ਆਇਲ ਨਾਲ। ਇਵਨ ਜਦੋਂ ਮੈਂ ਨਬੂ ਨੂੰ ਵੀ ਬਣਾ ਕੇ ਖਵਾਇਆ, ਉਹਨੂੰ ਵੀ ਅੱਛਾ ਨਹੀਂ ਲੱਗਿਆ ਟੇਸਟ। ਪੰਜਾਬੀਆਂ ਨੂੰ ਕੱਚੇ ਸਰਸੋਂ ਦੇ ਆਇਲ ਦਾ ਟੇਸਟ ਅੱਛਾ ਨਹੀਂ ਲੱਗਦਾ। ਇਹ ਹੈ ਪਤਾ ਨਹੀਂ ਕੀ ਰੀਜ਼ਨ ਆ, ਹੁਣ ਮੈਨੂੰ ਪਤਾ ਨਹੀਂ।
ਹੂੰ।
ਉਸ ਤੋਂ ਬਾਅਦ ਆਪਾਂ ਗਾਰਲਿਕ ਐਡ ਕਰ ਦਾਂਗੇ ਇਹਦੇ ਵਿੱਚ। ਬਸ ਇਹਨੂੰ ਥੋੜਾ ਜਿਹਾ, ਮਤਲਬ ਜ਼ਿਆਦਾ ਨਹੀਂ ਇਹਨੂੰ ਤੜਕਾ, ਇਹਨੂੰ ਕਰੰਚੀ ਜਿਹਾ ਰੱਖਣਾ ਆ, ਪਰ ਰੋਸਟ ਵੀ ਕਰ ਲੈਣਾ ਆ, ਇਦਾਂ ਦਾ ਉਹ ਕਰਨਾ।
ਜਿਹਨੂੰ ਪਹਿਲਾਂ ਕਹਿੰਦੀ ਉਹਦਾ ਵੀ ਇੱਕ ਚਮਚਾ ਪਾ ਦੇ ਧਨੀਆ।
ਹੁਣ ਦੇਖੋ ਸਾਡੇ ਕੋਲ ਉਹ ਹੈ, ਆ ਦੇਖੋ ਚਮਚ ਹੈ ਨਹੀਂਗਾ, ਫਿਰ ਇਹਦੇ ਨਾਲ ਹੀ ਪਾ ਦਾਂਗੇ। ਹੁਣ ਜਿਹੜੀ ਧਨੀਏ ਦੀ ਚਟਨੀ ਬਣਾਈ, ਇਹ ਸਾਡੀ ਆਪਣੀ ਇੰਪਰੋਵਾਈਜ਼ੇਸ਼ਨ ਆ, ਵੈਸੇ ਚੋਖੇ 'ਚ ਕੋਈ ਖਾਸ ਪੈਂਦੀ ਨਹੀਂ ਹੈਗੀ ਧਨੀਏ ਦੀ ਚਟਨੀ, ਪਰ ਮੈਨੂੰ ਗ੍ਰੀਨ ਗ੍ਰੀਨ ਜਿਹਾ ਚਾਹੀਦਾ ਸਾਨੂੰ, that's why. ਮੈਨੂੰ ਲੱਗਦਾ ਅੱਗ ਘਟ ਗਈ, ਅੱਗ ਹੋਰ ਨਾ ਕੱਢ ਲਈਏ, ਕੱਢ ਲਈਏ।
ਹੂੰ ਹੂੰ। ਵਧੀਆ ਚਟਕਾਰੇ ਨਾਲ ਖਾਵਾਂਗੇ ਅੱਜ।
ਜਦ ਤੱਕ ਇਹ ਹੋ ਰਿਹਾ, ਡਰ ਗਈ ਮੈਂ, ਕੀ ਹੋ ਗਿਆ?
ਅੰਮੀ ਨੇ ਵੀ ਅੰਮੀ ਨੇ ਵੀ ਸੀ ਨਹੀਂ ਕਰਦਾ।
ਜਦ ਤੱਕ ਇਹ ਹੋ ਰਿਹਾ, ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਨਮਕ। ਨਮਕ ਜਾਨੂੰ ਉਹ ਕਿੱਥੇ ਆ, ਬਸ ਐਂ ਹੀ ਪਾ ਦੂੰਗੀ ਮੈਂ ਹੱਥ ਨਾਲ ਹੀ, ਬਾਅਦ ਚ ਹੈਂਡ ਵਾਸ਼ ਕਰ ਲਾਂਗੇ।
ਉਹ ਤੇਰਾ ਟੱਕ ਨਾ ਪਾਉਂਦੀ।
ਇੰਨਾ ਕੁ ਪਾਵਾਂਗੇ ਬਸ, ਜ਼ਿਆਦਾ ਨਾ ਹੋਵੇ ਵੀ, ਕਿਉਂਕਿ ਚੋਖਾ ਤਾਂ ਤੁਹਾਨੂੰ ਪਤਾ ਹੀ ਹੈ। ਫਿਰ ਆਪਾਂ ਤੁੱਕੇ ਜਿਹੇ ਨਾਲ ਹੀ ਪਾ ਲਾਂਗੇ ਇਹਨੂੰ, ਮਤਲਬ ਐਜ਼ ਐਨ ਪ੍ਰੈਡਿਕਸ਼ਨ ਵੀ ਸਹੀ ਹੀ ਜਾਊਗਾ। ਉਸ ਤੋਂ ਬਾਅਦ ਨਮਕ ਹੈ, ਹਲਦੀ ਹੈ, ਹਲਦੀ ਪਾਉਣੀ ਹੈ, ਪਾਉਣੀ ਹੈ, ਪਾਉਣੀ ਹੈ।
ਹਲਦੀ ਸਾਰੀ ਸਿੱਟ ਦੇ, ਸਿੱਟ ਦੇ ਸਾਰੀ, ਸਾਰੀ ਸਿੱਟ ਦੇ।
ਹਲਕੀ ਜਿਹੀ ਹਲਦੀ, ਕਿਉਂਕਿ ਸਾਨੂੰ ਕਲਰ ਚ ਉੜ ਗਈ।
ਉੜ ਗਿਆ ਕਲਰ, ਆਲੇ ਦੁਆਲੇ ਆ ਗਿਆ।
ਚਲ ਕੋਈ ਨਾ, ਮਿਰਚ ਚੜ ਗਈ ਸਾਨੂੰ। ਇਦਾਂ ਹੀ ਜਿੱਦਾਂ ਉਹ ਪਾਈ ਸੀ ਉਦਾਂ ਹੀ ਨਮਕ ਪਾ ਲੈਣਾ ਥੋੜਾ ਜਿਹਾ।
ਨਹੀਂ ਤਾਂ ਨੂਨ ਵੱਧ ਪਾਤਾ ਤੈਨੇ, ਨੂਨ ਵੱਧ ਪਾਤਾ।
ਨਮਕ ਤਾਂ ਇਹ ਚ ਵੱਧ ਹੀ ਹੁੰਦਾ, ਉਹ ਘੱਟ ਹੁੰਦਾ।
ਫੇਰ ਠੀਕ।
Then ਇਸ ਤੋਂ ਬਾਅਦ ਕੀ ਕਰਨਾ, ਇਹਨੂੰ ਮਿਰਚੀ ਨੂੰ ਚੰਗੀ ਤਰ੍ਹਾਂ ਭੁੰਨੀ ਜਾਵੇ, ਇਹ ਇਸ ਢੰਗ ਨਾਲ ਉਹ ਕਰ ਲਈਏ, ਮੱਚ ਵੀ ਨਾ ਜਾਵੇ। ਬਸ ਹੁਣ ਇਹਨੂੰ ਨੀਚੇ ਉਤਾਰ ਲੈਣਾ, ਬਸ ਜੁਗਾੜ ਹੀ ਲਾਉਣਾ ਪੈਣਾ ਇਹਦੇ 'ਚ ਵੀ। ਉਤਾਰ ਲਿਆ ਨੀਚੇ, ਬਸ ਇਹਦੇ ਵਿੱਚ ਐਡ ਕਰ ਦਾਂਗੇ, ਮਤਲਬ ਇਹਨੂੰ ਸਾਰਾ ਮਿਕਸ ਕਰ ਲਾਂਗੇ। ਹਜੇ ਤਾਂ ਗਰਮ ਆ, ਮੇਰੇ ਹੱਥ ਨਹੀਂ ਲੱਗ ਰਹੇ। ਡਰੈਡ ਕਰਤਾ, ਕੱਟਿਆ ਸੀ, ਤੋੜ ਲਾਂਗੇ, ਗਰਮ ਆ ਜਾਣੂ ਜੀ। ਚਲੋ
ਸਾਲੀਆਂ ਹੋਈਆਂ ਲੰਮੀ ਕਹਿੰਦੀ।
ਬਾਈ ਹੈਂਡ ਜੀ ਮੈਸ਼ ਅਪ ਕਰ ਦਾਂਗੇ ਇਹਨੂੰ।
ਮੈਂ ਉੱਪਰ ਹੀ ਕਰਦੀ ਹਾਂ ਜਿਹੜਾ ਕੁਛ ਨਾ ਹੋਵੇ।
ਤਾਂ ਤੁਹਾਡੇ ਤੁਹਾਡੇ ਖੇਤ 'ਚ ਕੋਈ ਭਈਆ ਕੰਮ ਕਰਦਾ, ਉਹਨੂੰ ਪੁੱਛਿਆ ਹੀ ਬਣਦਾ ਇਹ।
ਅੱਜ ਅੱਗੇ ਰੋਜ਼ ਹੁੰਦੀਆਂ ਨੇ, ਅੱਜ ਹੈ ਨਹੀਂ ਉਹ।
ਦੱਸ ਜਿੱਦਣ ਬਣਾਉਣਾ ਸੀ।
ਸਾਡਾ ਗਰਮ ਗਰਮ ਖਾਣਾ ਬਣ ਗਿਆ, ਹੁਣ ਉੱਥੇ ਬਹਿ ਕੇ ਖਾਵਾਂਗੇ। ਜੇ ਮੰਨ ਲਾ ਹੁਣ ਮੈਂ ਅੜਕ ਕੇ ਮੁੱਦੀ ਗਿਰ ਜਾ, ਸੌਰੀ।
ਟੇਸਟੀ ਟੇਸਟੀ। ਹੋਏ ਜਾਨੂੰ ਐ ਨਾ ਕਹਿ, ਇੰਨੇ ਤਿੰਨ ਚਾਰ ਘੰਟਿਆਂ ਦੀ ਮਿਹਨਤ ਖਰਾਬ ਜਾਊਗੀ।
ਉਹ ਇਹ ਬਣ ਗਿਆ ਆਪਣਾ ਫਾਈਨਲ ਖਾਣਾ। ਸੋ ਇਹ ਬਣਿਆ ਆਪਣਾ ਬਿਹਾਰੀ alu chokha, ਬੰਗਾਲੀ ਦੇ ਵਿੱਚ ਇਹ ਬਣਿਆ ਆਲੂ ਭਰਥਾ ਐਂਡ ਇਹ ਗੋਭੀ ਦੀ ਸਬਜ਼ੀ ਹੈ। ਲੈਮਨ ਇਹ ਐਕਸ ਮਤਲਬ ਐਕਸਟਰਾ ਲੈ ਲਿਆ ਸੀ ਵੀ ਕਿਉਂਕਿ ਖੱਟਾ ਮਿੱਠਾ ਖਾਣ ਨੂੰ ਜੀ ਕਰ ਰਿਹਾ ਸੀ।
ਧਨੀਏ ਦੀ ਚਟਨੀ,
ਇਹ ਖੱਟੀ ਮਿੱਠੀ ਧਨੀਏ ਦੀ ਚਟਨੀ ਐਂਡ ਰਾਈਸ ਐਂਡ ਸੈਲਡ ਦੇ ਵਿੱਚ ਅਨੀਅਨ, ਜਿੰਨਾ ਕੁ ਸਾਨੂੰ ਖੇਤ ਦੇ ਵਿੱਚ ਪ੍ਰੋਵਾਈਡ ਸੀ ਮਟੀਰੀਅਲ, ਉਹਦੇ ਨਾਲ ਬਣਾਇਆ।
ਚਟਨੀ ਜੋ ਵੀ ਮਟੀਰੀਅਲ ਮਿਲਿਆ ਆਪਾਂ ਨੂੰ।
ਸੋ ਇਹ ਮੇਰੀ ਥਾਲੀ ਹੈ, ਚਲੋ ਹੁਣ ਅਸੀਂ ਖਾ ਲਈਏ।
ਚਾਹੇ
ਚਮਚਾ ਪ੍ਰੋਵਾਈਡ ਨਹੀਂ ਹੈਗਾ। ਸੋ
ਖੇਤ 'ਚ ਘੱਟ ਹੀ ਹੁੰਦੇ ਆ। ਹਾਏ, ਕੁਛ ਖਾਣ ਦਾ ਮਜ਼ਾ ਹੀ ਹੋਰ ਹੈ ਤਾਂ।
ਜਾਨੂ ਨੂੰ ਹੈਂਡ ਨਾਲ ਖਾਣਾ ਆਉਂਦਾ, ਮੈਨੂੰ ਥੋੜਾ ਮੈਂ ਫਸਟ ਟਾਈਮ ਟਰਾਈ ਕਰੂੰਗੀ। ਸੋ ਫਸਟ ਬਾਈਟ ਆ ਜਿਹੜੀ ਤੁਹਾਡੇ ਲਈ।
ਲੈ ਮੈਂ
ਟਰਸਟ ਮੀ, ਤੁਸੀਂ ਵੀ ਬਣਾ ਕੇ ਖਾਈਓ, ਬਹੁਤ ਟੇਸਟੀ ਬਣਿਆ। ਜਿੰਨੀ ਮਿਹਨਤ ਹੋਈ ਆ, ਅਕੋਰਡਿੰਗ ਟੂ ਮੀ ਓਨਾ ਟੇਸਟੀ ਹੈਗਾ ਨਾ।
ਯਾਰ ਨੂੰ ਸੱਚੀ ਬਹੁਤ ਟੇਸਟੀ ਆ, ਰੱਬ ਦੀ ਕਸਮ, ਮਜ਼ਾ ਆ ਗਿਆ।
ਹੂੰ
ਚੱਲ ਮਿਹਨਤ ਕੀਤੀ ਰਸ ਆ ਗਈ। ਦੋ ਢਾਈ ਘੰਟੇ ਮੈਂ ਲੀਹ ਟੱਪ ਕੇ ਗੋਭੀ ਲੈ ਕੇ ਆਂਦੀ, ਧਨੀਆ ਕਿਤੋਂ, ਪਿਆਜ਼ ਕਿਤੋਂ, ਪਤਾ ਨਹੀਂ ਕੀ ਕੀ।
ਗੋਭੀ ਟ੍ਰੇਨ ਦੀ ਪਟੜੀ ਜਾਂਦੀ ਹੈ ਖੇਤ ਤੋਂ ਪਰਾਂ ਜਾ ਕੇ, ਮਾਮੂ ਉਹਨਾਂ ਦੇ ਖੇਤ ਨੇ, ਉੱਥੋਂ ਲੈ ਕੇ ਆਂਦੀ ਹੈ।
ਲਗਭਗ ਅੱਧਾ ਕਿਲੋਮੀਟਰ ਤੋਂ ਜ਼ਿਆਦਾ ਰਸਤਾ ਹੋਊਗਾ ਨਾ ਜਾਨੂੰ।
ਹੂੰ ਚਟਨੀ ਕਿੰਨੀ ਟੇਸਟੀ ਹੈ।
ਸਾਰਾ ਕੁਝ ਟੇਸਟੀ ਆ ਜਾਂਦਾ।
ਜਿਵੇਂ ਗੋਭੀ ਸਬਜ਼ੀ, ਨਿੰਬੂ ਤਾਂ ਰਹਿ ਗਿਆ ਨਿਚੋੜਨਾ,
ਬਸ ਤੂੰ ਮੇਰੇ ਕੋਲ ਨਿਚੋੜਨਾ,
ਇਹ ਤਾਂ ਬੰਦ ਹੈ ਨਾ।
ਹੁਣ ਮੇਰੇ ਤੋਂ ਖਾਧਾ ਜਾਊਗਾ। ਹਜੇ ਤੱਕ ਮੈਂ ਖਾਧਾ ਨਹੀਂ।
ਹੂੰ ਗਾਹਾਂ ਪਤਾ ਨਹੀਂ। ਐਂਡ ਆਹ ਵਾਲੀ ਬਾਈਟ ਸਬਜ਼ੀ ਵਾਲੀ ਹੈ। ਟਰਸਟ ਮੀ, ਸੀਰੀਅਸਲੀ ਬਹੁਤ ਟੇਸਟੀ ਬਣਿਆ।
ਹਾਏ ਜਾਨੂ, ਨਾ ਇਦਾਂ ਦੀ ਖਾਣਾ ਪਸੰਦ ਆ। ਆਪਾਂ ਨੇ ਬਹੁਤ ਟਾਈਮ ਪਹਿਲਾਂ ਇਦਾਂ ਦਾ ਖਾਣਾ ਢਾਬੇ ਤੇ ਖਾਧਾ ਸੀ।
ਹੂੰ ਐਨਾ ਸਾਡੇ ਨਾਲ ਇੱਕ ਹੋਰ ਵੀ ਕਾਂਡ ਹੋ ਗਿਆ। ਕਈ ਚੀਜ਼ਾਂ ਦਾ ਮੈਨੂੰ ਵੀ ਐਲਰਜੀ ਹੈ। ਹੁਣ ਜਾਨੂ ਤਾਂ ਖਾ ਸਕਦੀ ਸੀ, ਬਟ ਜਾਨੂ ਨੂੰ ਆ ਜਿਹੜਾ ਕਫ ਵਾਲਾ ਸਿਸਟਮ ਹੋ ਗਿਆ, ਇਹ ਤੰਗ ਕਰਦਾ। That's why ਹੁਣ ਦੋਨਾਂ ਨੂੰ ਹੀ ਘਰ ਦਾ ਹੀ ਫੂਡ ਖਾਣਾ ਪੈਂਦਾ। ਸੋ ਅਸੀਂ ਸੋਚਿਆ ਕਿ ਕਿਉਂ ਨਾ ਆਪਾਂ ਘਰੇ ਹੀ ਐਸੇ ਖਾਣੇ ਇਨਵੈਂਟ ਕਰ ਲਈਏ ਕਿ ਬਾਹਰ ਦੀ ਕ੍ਰੇਵਿੰਗ ਹੋਵੇ ਹੀ ਨਾ। ਇਸ ਤੋਂ ਬਾਅਦ ਲੱਗ ਰਿਹਾ ਵੀ ਬਾਹਰ ਦੀ ਬਰਗਰ ਦੀ, ਪੀਜ਼ੇ ਦੀ ਕ੍ਰੇਵਿੰਗ ਹੈਗੀ ਆ? Not at all.
ਫਿੱਕੇ ਨੇ Seriously.
ਧਨੀਆ ਧਨੀਆ ਕੱਟ ਕਰਨਾ ਭੁੱਲ ਗਏ ਸੀ ਨਾ। ਪਰ ਜਿੰਨਾ
ਹਾਂ, ਕੁਛ ਨਾ ਹਾਈਬ੍ਰਿਡ ਸੀਗਾ, ਉਹ ਵੱਡੇ ਵੱਡੇ ਵਾਲੇ ਪੱਤੇ ਸੀਗੇ ਉਹਦੇ।
ਪਰ ਜਿੰਨਾ ਅਸੀਂ ਹੱਸ ਰਹੇ ਸੀ ਨਾ ਵੀ ਉਹ ਐਂ ਕਰਕੇ ਵੀ ਆਹ ਐਂ ਪੈ ਗਿਆ, ਐਂ ਪੈ ਗਿਆ, ਇੰਪਰਫੈਕਸ਼ਨਸ ਨਾਲ ਹੀ ਪਰਫੈਕਸ਼ਨ ਆਉਂਦੀ ਆ।
ਸਹੀ ਗੱਲ ਆ।
ਖਾਣਾ ਟੋਟਲੀ ਆਲ ਓਵਰ ਜਿਹੜੀ ਇਹ ਥਾਲੀ ਆ, ਇੰਨੀ ਕੁ ਟੇਸਟੀ ਬਣੀ ਆ ਨਾ, ਤੁਹਾਨੂੰ ਦੱਸ ਨਹੀਂ ਸਕਦੀ। ਹਾਲੇ ਜੇ ਆਪਾਂ ਕੱਚਾ ਸਰਸੋਂ, ਹੁਣ ਜਾਨੂ ਨੂੰ ਤਾਂ ਪ੍ਰੋਬਲਮ ਹੈ, that's why ਕੱਚੇ ਸਰਸੋਂ ਦਾ ਆਇਲ ਮੈਂ ਪਾਇਆ ਨਹੀਂ ਹੈਗਾ, ਬਟ ਤੁਸੀਂ ਕੱਚੇ ਨਾਲ ਟਰਾਈ ਕਰਿਓ, ਇੱਕ ਅਲੱਗ ਹੀ ਟੇਸਟ ਆਊਗਾ ਫਿਰ। ਹੁਣ ਅਸੀਂ ਖਾਣਾ ਖਾ ਲਿਆ। ਆ ਦੇਖੋ, ਤੁਹਾਨੂੰ ਇੱਥੋਂ ਦੀਂਦਾ, ਪਹਿਲਾਂ ਵਿੱਚ ਸੀ, ਹੁਣ ਇਹ ਬਾਹਰ ਆ ਗਿਆ।
ਲੈ।
ਹੁਣ ਅਸੀਂ ਚਾਹ ਵੀ ਪੀ ਲਈ, ਹੁਣ ਅਸੀਂ ਜਾ ਰਹੇ ਹਾਂ ਟਿਊਸ਼ਨ ਤੇ ਫਿਰ ਉੱਥੇ ਤਾਂ ਬੱਚਿਆਂ ਨੂੰ ਪੜ੍ਹਾਉਣਾ ਹੋਊਗਾ, ਉੱਥੇ ਤਾਂ ਆਪਾਂ ਕੰਟੀਨਿਊ ਨਹੀਂ ਕਰ ਸਕਦੇ। ਸੋ ਅੱਜ ਦਾ ਵਲੌਗ ਇੰਨਾ ਕੁ ਸੀਗਾ, ਬਹੁਤ ਦੇਰ ਬਾਅਦ ਅਪਲੋਡ ਕੀਤਾ। ਅਗਰ ਤੁਹਾਨੂੰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ, so like, share and subscribe ਕਰ ਦਿਓ, ਕਿਉਂਕਿ ਕਿਤੇ ਨਾ ਕਿਤੇ ਨਾ Behind of the mind goal ਤਾਂ ਸਪੈਸ਼ਲੀ ਕੁਝ ਹੋਰ ਆ, but behind of the mind ਇਹ ਵੀ ਕਿਤੇ ਨਾ ਕਿਤੇ ਸਾਡਾ ਸੁਪਨਾ ਆ ਕਿ ਵਲੌਗਰਸ ਵੀ ਅੱਛੇ ਬਣ ਜਾਈਏ।
ਵੀ ਰੱਬ ਸਕਸੈਸਫੁਲ ਕਰ ਦੇਵੇ।
ਐਂਡ ਸਪੈਸ਼ਲੀ ਹਾਂ, ਅਸੀਂ ਉਹਦਾ ਕਪਲ ਵਲੌਗਿੰਗ ਜਾਂ ਲਾਈਕ ਡਾਂਸਿੰਗ ਵਗੈਰਾ ਉਹ ਨਹੀਂ ਕਰ ਸਕਦੇ, ਉਹ ਘਰ ਦੇ ਵੀ ਅਲਾਊਡ ਨਹੀਂ ਕਰਦੇ, ਕਿਉਂਕਿ ਵੀ ਹਾਂ ਇੰਨਾ ਪੜ੍ਹਾਏ ਹੋ, ਹੁਣ ਥੋੜ੍ਹਾ ਜਿਹਾ ਨੋਰਮਲ ਚੀਜ਼ਾਂ ਕਰਨੀਆਂ ਨੇ, ਕਰ ਲਓ। ਇੰਨਾ ਕੁ ਵੀ ਕੈਮਰਾ ਬਹੁਤ ਔਖਾ ਅਲਾਉ ਹੁੰਦਾ ਸਾਨੂੰ। ਸੋ ਆਹੀ ਕਰ ਸਕਦੇ ਹਾਂ। ਜੇ ਅਗਰ ਤੁਹਾਨੂੰ ਇਹ 'ਚ ਮਜ਼ਾ ਆਇਆ, so like, share and subscribe ਕਰ ਦਿਓ, ਸੋ that ਅਸੀਂ ਅੱਗੇ ਵੀ ਅੱਛੇ ਅੱਛੇ ਵਲੌਗਸ ਲੈ ਕੇ ਆਉਂਦੇ ਰਹੀਏ ਤੇ ਹੁਣ ਕੰਟੀਨਿਊ ਰਹਿ ਸਕੀਏ, ਕਿਉਂਕਿ ਜਦੋਂ ਨਾ ਮਿਲਦਾ ਹੌਸਲਾ ਵੀ ਹਾਂ ਤੁਹਾਨੂੰ ਵੀ ਪਸੰਦ ਆ ਰਿਹਾ। ਐਂਡ ਤੁਸੀਂ ਆਪਣੇ ਅਗਰ ਨਹੀਂ ਵੀ ਅੱਛਾ ਲੱਗਦਾ ਤਾਂ ਵੀ ਓਪੀਨੀਅਨ ਦਿਆ ਕਰੋ, ਕਮੈਂਟਸ 'ਚ ਦੱਸਿਆ ਤਾਂ ਕਰੋ ਤੁਸੀਂ ਕਿੱਦਾਂ ਦੀ ਚੀਜ਼ ਭਾਲਦੇ ਹੋ।
ਹੂੰ ਫਿਰ ਬੰਦਾ ਉਦਾਂ ਦੀ ਟਰਾਈ ਵੀ ਕਰਦਾ ਆ।
ਡਾਂਸਿੰਗ ਤਾਂ ਅਸੀਂ ਕਰ ਨਹੀਂ ਸਕਦੇ, ਕਪਲ ਵਲੌਗਿੰਗ ਵੀ ਨਹੀਂ ਕਰ ਸਕਦੇ, ਵਿਆਹ ਵੀ ਨਹੀਂ ਕਰਵਾ ਸਕਦੇ ਤੁਹਾਡੇ ਕਹਿਣ ਤੇ, <laughs> ਬਟ ਹਾਂ ਕੰਟੈਂਟ ਸੁਧਾਰ ਸਕਦੇ ਹਾਂ। ਸੋ ਅਗਰ ਤੁਹਾਨੂੰ ਅੱਛਾ ਲੱਗਿਆ, so like, share and subscribe ਕਰ ਦਿਓ। ਕੱਲ ਮਿਲਦੇ ਆ ਕਿਸੇ ਨਿਊ ਵਲੌਗ ਦੇ ਵਿੱਚ, ਹੋਪ ਸੋ ਵਾਹਿਗੁਰੂ ਮਿਹਰ ਕਰੇ, ਅਮ, ਅਗਰ ਅੱਲਾ ਨੇ ਚਾਹਿਆ। ਸੋ ਅਸੀਂ ਹੁਣ ਰੈਗੂਲਰ ਰਵਾਂਗੇ ਐਂਡ dailyvlog ਅਪਲੋਡ ਕਰਦੇ ਰਹਾਂਗੇ।
ਦੇਖਾਂਗੇ ਸਾਨੂੰ ਆਹ ਵਾਲੇ ਬਲੌਗ 'ਚ ਕਿੰਨੇ ਕੁ ਲੋਕ ਸਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਦੇਖਣਾ ਪਸੰਦ ਕਰਦੇ ਆ, ਕਿੰਨੇ ਕੁ ਲੋਕ ਹਨਾ ਜਾਨੂੰ ਆਪਾਂ ਨੂੰ ਕਮੈਂਟ ਕਰਨਗੇ, ਫਿਰ ਸਾਨੂੰ ਪਤਾ ਲੱਗੂਗਾ।
ਹਾਂ, ਐਂਡ ਅਗਰ ਤੁਹਾਨੂੰ ਇਹ ਅਗਰ ਤੁਹਾਨੂੰ ਇਹ ਵਾਲਾ ਫੂਡ ਅੱਛਾ ਲੱਗਿਆ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਅੱਛਾ ਲੱਗਿਆ ਨਹੀਂ ਲੱਗਿਆ ਦੇਖ ਕੇ, ਬਟ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਸੱਚੀ ਬੜਾ ਟੇਸਟੀ ਸੀ।
ਹੂੰ ਸੀਰੀਅਸ।
ਹੁਣ ਤੱਕ ਮੇਰੇ ਮੂੰਹ 'ਚ ਪਾਣੀ ਆ ਰਿਹਾ। ਮਿਲਦੇ ਹਾਂ ਕਿਸੇ ਨਿਊ ਵਲੌਗ ਦੇ ਵਿੱਚ, ਖੁਸ਼ ਰਹੋ, ਆਬਾਦ ਰਹੋ, ਬਾਏ ਬਾਏ, ਸਤਿ ਸ਼੍ਰੀ ਅਕਾਲ।